ਅੱਜ ਆਮ ਆਦਮੀ ਪਾਰਟੀ ਦੇ ਨਵ ਨਿਯੁਕਤ ਜਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਜੋਬਨ ਰੰਧਾਵਾ ਵੱਲੋਂ ਤਪ ਸਥਾਨ ਬਾਬਾ ਸ਼੍ਰੀ ਚੰਦ ਜੀ ਪਿੰਡ ਨਾਨਕ ਚੱਕ ਵਿਖੇ ਨਤਮਸਤਕ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਲਿਆ ਗਿਆ। ਜ਼ਿਲ੍ਹਾ ਪ੍ਰਧਾਨ ਥਾਪੇ ਜਾਣ ਤੋਂ ਬਾਅਦ ਪਹਿਲੀ ਵਾਰ ਜੋਬਨ ਰੰਧਾਵਾ ਗੁਰਦਾਸਪੁਰ ਪਹੁੰਚੇ ਸਨ। ਉੱਥੇ ਹੀ ਜੋਬਨ ਰੰਧਾਵਾ ਦਾ ਕਹਿਣਾ ਸੀ ਕਿ ਉਹਨਾਂ ਤਾਂ ਕਦੇ ਇਹ ਵੀ ਨਹੀਂ ਸੀ ਸੋਚਿਆ ਕਿ ਪਾਰਟੀ ਐਡਾ ਵੱਡਾ ਉਹਨਾਂ ਨੂੰ ਅਹੁਦਾ ਦੇਵੇਗੀ। ਉਹ ਇੱਕ ਆਮ ਘਰ ਦਾ ਨੌਜਵਾਨ ਹੈ ਅਤੇ ਮਹਿਜ਼ ਤੇਤੀ ਸਾਲ ਦੀ ਉਮਰ 'ਚ ਉਸ ਨੂੰ ਇਹ ਵੱਡੀ ਜ਼ਿੰਮੇਵਾਰੀ ਮਿਲੀ ਹੈ। ਉਹਨਾਂ ਨੇ ਦੱਸਿਆ ਕਿ ਜਿੱਥੇ ਲੁਧਿਆਣਾ ਚੋਣ ਦੀ ਵੀ ਜ਼ਿੰਮੇਵਾਰੀ ਮਿਲੀ ਸੀ, ਉਹ ਵੀ ਨਿਭਾਈ ਸੀ ਅਤੇ ਹੁਣ ਜ਼ਿਲ੍ਹਾ ਗੁਰਦਾਸਪੁਰ ਦੇ ਸਾਰੇ ਵਿਧਾਨ ਸਭਾ ਹਲਕਿਆਂ 'ਚ ਵੱਖ-ਵੱਖ ਮੀਟਿੰਗਾਂ ਕਰਕੇ ਆਮ ਆਦਮੀ ਪਾਰਟੀ ਨੂੰ ਹੋਰ ਮਜ਼ਬੂਤ ਕਰਨਗੇ, ਤਾਂ ਜੋ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹਾਸਲ ਕਰ ਸਕੇ। ਇੱਕ ਵਾਰ ਫੇਰ ਦੱਸ ਦਈਏ ਕਿ ਆਮ ਆਦਮੀ ਪਾਰਟੀ ਵੱਲੋਂ ਨਵ ਨਿਯੁਕਤ ਕੀਤੇ ਗਏ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਜੋਬਨ ਰੰਧਾਵਾ ਅੱਜ ਪਹਿਲੀ ਵਾਰ ਅ, ਪ੍ਰਧਾਨ ਬਣਨ ਦੇ ਬਾਅਦ ਲੁਧਿਆਣਾ ਚੋਣ ਦੀ ਸਮਾਪਤੀ ਤੋਂ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਕੇ ਅ, ਤਪ ਸਥਾਨ ਬਾਬਾ ਸ਼੍ਰੀ ਚੰਦ ਜੀ ਪਿੰਡ ਨਾਨਕਸਰ ਵਿਖੇ ਨਤਮਸਤਕ ਹੋਏ। ਇਸ ਮੌਕੇ ਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਲੋਕ ਸਭਾ ਇੰਚਾਰਜ ਤੇ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਰਾਜੀਵ ਸ਼ਰਮਾ, ਮੈਂਬਰ ਪਸ਼ੂ ਭਲਾਈ ਬੋਰਡ ਪੰਜਾਬ ਮੁਖਦੇਵ ਸਿੰਘ ਆਲੋਵਾਲ, ਰਣਜੀਤ ਸਿੰਘ ਚੇਅਰਮੈਨ ਮਾਰਕੀਟ ਕਮੇਟੀ ਕਲਾਨੌਰ ਦੇ ਇਲਾਵਾ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਤੇ ਲੀਡਰ ਹਾਜ਼ਰ ਸਨ। ਦੱਸ ਦਈਏ ਕਿ ਜੋਬਨ ਰੰਧਾਵਾ ਇੱਕ ਆਮ ਘਰ ਤੋਂ ਨੇ। ਇਸ ਮੌਕੇ ਤੇ ਅ, ਬਾਬਾ ਸ਼੍ਰੀ ਚੰਦ ਜੀ ਤਪਸਥਾਨ ਦੇ ਅ, ਮੁੱਖ ਸੇਵਾਦਾਰ ਬਾਬਾ ਜੀ ਵੱਲੋਂ ਜਿਹੜਾ ਵਾ ਉਹ ਜੋਬਨ ਰੰਧਾਵਾ ਅ, ਨੂੰ ਸਰੋਪਾ ਦੇ ਕੇ ਔਰ ਅ, ਜਿਹੜਾ ਵਾ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਚੇਅਰਮੈਨ ਰਾਜੀਵ ਸ਼ਰਮਾ, ਜਿਹੜੇ ਕਿ ਪਾਰਟੀ ਦੇ ਇੱਕ ਸੀਨੀਅਰ ਕੱਦਾਵਰ ਲੀਡਰ ਹਨ, ਉਹਨਾਂ ਦਾ ਵੀ ਇਸ ਤਪ ਸਥਾਨ ਤੇ ਜਿਹੜਾ ਵਿਸ਼ੇਸ਼ ਸਨਮਾਨ ਜਿਹੜਾ ਵਾ ਉਹ ਅ, ਬਾਬਾ ਜੀ ਵੱਲੋਂ ਕੀਤਾ ਗਿਆ। ਗੱਲਬਾਤ ਦੌਰਾਨ ਜੋਬਨ ਰੰਧਾਵਾ ਔਰ ਚੇਅਰਮੈਨ ਰਾਜੀਵ ਸ਼ਰਮਾ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅ, ਮਜ਼ਬੂਤ ਕੀਤਾ ਜਾਏਗਾ ਔਰ ਨੌਜਵਾਨਾਂ ਨੂੰ ਵੱਧ ਤੋਂ ਵੱਧ ਨਿਯੁਕਤੀਆਂ ਦੇ ਕੇ ਅ, ਪਾਰਟੀ ਦੇ ਵਿੱਚ ਜਿਹੜਾ ਵਾ ਬਣਦਾ ਯੋਗ ਸਥਾਨ ਵੀ ਦਿੱਤਾ ਜਾਊ।
ਮੈਂ ਜਦੋਂ ਡੇਰੇ ਇਲੈਕਸ਼ਨ ਦੇ ਵਿੱਚ ਸਾਡੀ ਡਿਊਟੀ ਲੱਗੀ ਸੀ ਤੇ ਅਸੀਂ ਮੈਂ ਸੜਕ ਦੇ ਸਾਹਮਣੇ ਲੰਘਦਾ ਹੁੰਦਾ ਸੀ ਨਾ ਜਦੋਂ, ਤੇ ਉਦੋਂ ਮੇਰੇ ਮਨ ਦੇ ਵਿੱਚ ਬੜੀ ਇੱਛਾ ਸੀਗੀ ਕਿ ਪਾਰਟੀ ਜਦੋਂ ਵੀ ਕੋਈ ਜ਼ਿੰਮੇਵਾਰੀ ਦਊਗੀ ਤਾਂ ਉਦੋਂ ਇੱਥੇ ਨਾਨਕ ਚੱਕ ਅ, ਮਹਾਰਾਜ ਸ਼੍ਰੀ ਚੰਦ ਜੀ ਦੇ ਆਪਾਂ ਮੈਂ ਮੱਥਾ ਟੇਕਣ ਆਉਣਾ, ਸ਼ੁਕਰਾਨਾ ਕਰਨ ਆਉਣਾ। ਬਹੁਤ ਵਾਰੀ ਮੇਰੇ ਦਿਲ ਦੇ ਵਿੱਚ ਇੱਛਾ ਹੁੰਦੀ ਸੀ ਕਿ ਜਦੋਂ ਵੀ ਅੱਗੇ ਲੰਘਦਾ ਸੀਗਾ। ਸੋ ਤਕਰੀਬਨ ਮਹੀਨਾ ਕੁ ਪਹਿਲੋਂ ਪਾਰਟੀ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਅਨਾਉਂਸ ਕੀਤਾ, ਪਰ ਮੈਂ ਕਿਉਂਕਿ ਲੁਧਿਆਣੇ ਦਾ ਕੋਆਰਡੀਨੇਸ਼ਨ ਇਲੈਕਸ਼ਨ ਇੰਚਾਰਜ ਸੀਗਾ, ਸੋ ਉੱਥੇ ਡਿਊਟੀ ਹੋਣ ਕਰਕੇ ਕੱਲ੍ਹ ਹੀ ਆਪਾਂ ਉਹ ਜਿੱਤਿਆ ਤੇ ਇੱਕ ਮਹਾਰਾਜ ਨੇ, ਬਾਬਾ ਸ਼੍ਰੀ ਚੰਦ ਜੀ ਨੇ ਇੱਕ ਹੋਰ ਸਾਨੂੰ ਜਿਹੜਾ ਇਹ ਆਸ਼ੀਰਵਾਦ ਦਿੱਤਾ, ਕੱਲ੍ਹ ਗਿਆਰਾਂ ਹਜ਼ਾਰ ਵੋਟਾਂ ਨਾਲ ਜਿੱਤਿਆ। ਸੋ ਇਹ ਦੋਨਾਂ ਗੱਲਾਂ ਦਾ ਸ਼ੁਕਰਾਨਾ ਕਰਨ ਅੱਜ ਅਸੀਂ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਦੇ ਨਾਲ ਆਪਾਂ ਇੱਥੇ ਪਹੁੰਚੇ ਮਹਾਰਾਜ ਦਾ ਸ਼ੁਕਰਾਨਾ ਕਰਨ। ਸੋ ਇੱਥੇ ਮਹਾਰਾਜ ਦੇ ਦਰਸ਼ਨ ਵੀ ਹੋਏ, ਉਹਨਾਂ ਨਾਲ ਵੀ ਗੱਲਾਂ ਬਾਤਾਂ ਹੋਈਆਂ।
ਸੋ ਬਾਬਾ ਸ਼੍ਰੀ ਚੰਦ ਜੀ ਦਾ ਅਸੀਂ ਮੱਥਾ ਟੇਕ ਕੇ ਆਸ਼ੀਰਵਾਦ ਵੀ ਲਿਆ। ਸੋ ਬਹੁਤ ਇੱਕ ਸ਼ੁਕਰਾਨੇ ਦਾ ਵਜੋਂ ਅਸੀਂ ਇੱਥੇ ਪਹੁੰਚੇ ਹਾਂ। ਸੋ ਬੜੇ ਨਿਹਾਲ ਹੋਏ ਜੀ ਮਹਾਰਾਜ ਦੇ ਦਰਸ਼ਨ ਕਰਕੇ।
ਪਹਿਲਾਂ ਵੀ
ਤੇ ਇੱਕ ਵਜੇ ਪਹੁੰਚਿਆ ਵਾਂ ਜੀ, ਤੇ ਸਿਰਫ ਦੋ ਤਿੰਨ ਘੰਟੇ ਲਈ ਆਪਾਂ ਇੱਥੇ, ਕਿਉਂਕਿ ਅੱਜ ਫੇਰ ਲੁਧਿਆਣੇ ਜਾਣਾ, ਪਾਰਟੀ ਹਾਈ ਕਮਾਂਡ ਨੇ ਉੱਥੇ ਹੁਕਮ ਲਾਇਆ ਜੀ, ਅਸੀਂ ਉੱਥੇ ਪਹੁੰਚਣਾ। ਦੋ ਤਿੰਨ ਘੰਟੇ ਦੇ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ ਇਸ ਜ਼ਿਲ੍ਹੇ ਦੇ ਵਿੱਚ ਆਪਾਂ ਕੀਤਾ, ਉਹ ਇਹ ਸੀਗਾ ਕਿ ਆਪਾਂ ਮੱਥਾ ਟੇਕਣ ਆਏ, ਮਹਾਰਾਜ ਦਾ ਸ਼ੁਕਰ ਕਰਨਾ ਹੈ, ਬਾਬਾ ਸ਼੍ਰੀ ਚੰਦ ਜੀ ਦਾ ਸ਼ੁਕਰ ਕਰਾਨਾ ਸ਼ੁਕਰ ਕਰਨਾ ਹੈ, ਸ਼ੁਕਰਾਨਾ ਕਰਨਾ ਹੈ, ਸਮੁੱਚੀ ਟੀਮ ਦੇ ਨਾਲ ਆਏ।
ਲੁਧਿਆਣੇ ਤੁਸੀਂ ਕਿੰਨੇ ਚਿਰ ਚ ਦੂਰ ਕਰ ਸਕਦੇ ਹੋ?
ਦੇਖੋ ਜੀ, ਪਾਰਟੀ ਨੇ ਜਦੋਂ ਜ਼ਿੰਮੇਵਾਰੀ ਲਾਈ, ਹਾਈ ਕਮਾਂਡ ਨੇ ਜ਼ਿੰਮੇਵਾਰੀ ਲਾਈ, ਸੀਐਮ ਸਾਹਿਬ ਨੇ ਜ਼ਿੰਮੇਵਾਰੀ ਲਾਈ, ਉਹਨਾਂ ਨੇ ਇਹ ਸੋਚ ਕੇ ਲਾਈ ਕਿ ਜੋਬਨ ਤੂੰ ਇੱਕ ਨੌਜਵਾਨ ਚਿਹਰਾ। ਮੇਰੇ ਲਈ ਬੜੀ ਵੱਡੀ ਗੱਲ ਆ ਜੀ, ਇੱਕ ਤੇਤੀ ਸਾਲ ਦੀ ਉਮਰ ਦੇ ਵਿੱਚ ਇੱਕ ਮੌਜੂਦਾ ਸਰਕਾਰ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਬਣਨਾ। ਤੁਸੀਂ ਸਾਰੇ ਬੜੇ ਤਜਰਬੇਕਾਰ ਪੱਤਰਕਾਰ ਹੋ, ਇਦਾਂ ਬਹੁਤ ਔਖਾ ਹੁੰਦਾ ਜਾਂ ਬੜਾ ਰੇਅਰ ਇੱਕ ਇਨਸੀਡੈਂਟ ਆ, ਹਨਾ ਜੀ। ਸੋ ਪਾਰਟੀ ਨੇ ਜ਼ਿੰਮੇਵਾਰੀ ਲਾਈ ਹੈ ਕਿ ਸੱਤਾਂ ਦੇ ਸੱਤਾਂ ਹਲਕਿਆਂ ਦੇ ਵਿੱਚ ਜਿਹੜੇ ਵਰਕਰਾਂ ਦੇ ਵਿੱਚ ਜਾਨ ਫੂਕ ਕੇ ਸੱਤੇ ਦੇ ਸੱਤੇ ਹਲਕੇ ਜਿਹੜੇ ਆ ਉਹ ਜਿਤਾ ਕੇ ਪਾਰਟੀ ਦੀ ਝੋਲੀ ਦੇ ਵਿੱਚ ਦੋ ਹਜ਼ਾਰ ਸਤਾਈ ਚ ਪਾਵਾਂਗੇ। ਉਹਦੇ 'ਚ ਫਤਿਹਗੜ੍ਹ ਚੂੜੀਆਂ ਵੀ, ਬਟਾਲਾ ਵੀ, ਡੇਰਾ ਬਾਬਾ ਨਾਨਕ ਵੀ, ਕਾਦੀਆਂ ਵੀ, ਦੀਨਾਨਗਰ ਵੀ, ਸ਼੍ਰੀ ਹਰਗੋਬਿੰਦਪੁਰ ਵੀ ਤੇ ਗੁਰਦਾਸਪੁਰ ਦੀ। ਦੇਖੋ, ਇਹ ਤਾਂ ਸਾਡੀ ਇਹੋ ਤਾਂ ਖਾਸੀਅਤ ਹੈ ਜੀ ਆਮ ਆਦਮੀ ਪਾਰਟੀ 'ਚ ਕਿ ਇੱਕ ਆਮ ਘਰ ਦਾ ਨੌਜਵਾਨ ਜਿਹਦਾ ਕਿ ਕੋਈ ਸਿਆਸੀ ਪਿਛੋਕੜ ਨਹੀਂ ਹੈਗਾ, ਮੇਰੇ ਮਾਤਾ ਪਿਤਾ ਨੇ ਕਦੀ ਸੁਪਨਾ ਵੀ ਨਹੀਂ ਲਿਆ ਕਿ ਸਾਡਾ ਪੁੱਤਰ ਕਦੀ ਸਿਆਸੀ ਕੋਈ ਜੀਵਨ ਦੇ ਵਿੱਚ ਦਾਖਲ ਹੋਊਗਾ ਤੇ ਉਹਦੇ 'ਚ ਉਹਨੂੰ ਅਹੁਦਾ ਵੀ ਮਿਲੂਗਾ। ਤੇ ਇਹ ਸਿਰਫ ਆਮ ਆਦਮੀ ਪਾਰਟੀ 'ਚ ਹੀ ਹੋ ਸਕਦਾ ਕਿ ਤੁਸੀਂ ਮਿਹਨਤ ਕਰੋ। ਮੈਂ ਦਰੀਆਂ ਵਿਛਾਉਣ ਵਾਲਾ ਵਰਕਰ ਹਾਂ ਤੁਸੀਂ ਆਪਾਂ ਲੋਕੀ ਕਹਿੰਦੇ ਹੁੰਦੇ ਸੀਗੇ ਇੱਥੇ ਦਰੀਆਂ ਵਿਛਾਉਣ ਵਾਲੇ ਵਰਕਰਾਂ ਦਾ ਕੀ ਬਣਦਾ।
ਜੀ।
ਅੱਜ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਅਸੀਂ ਇੰਨੇ ਪਾਵਨ ਪਵਿੱਤਰ ਸਥਾਨ ਦੇ ਵਿੱਚ ਬੈਠੇ ਹਾਂ, ਸਾਰੀ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਮੌਜੂਦ ਆ। ਮੈਂ ਦਰੀਆਂ ਵਿਛਾਉਣ ਵਾਲਾ ਵਰਕਰ ਹਾਂ ਤੇ ਮੈਨੂੰ ਪਾਰਟੀ ਨੇ ਜੇ ਸਨਮਾਨ ਦਿੱਤਾ ਤੇ ਇਹ ਸਿਰਫ ਆਮ ਆਦਮੀ ਪਾਰਟੀ ਦੇ ਹੋ ਸਕਦਾ ਕਿ ਜਿਹੜਾ ਆਖਰੀ ਕਤਾਰ ਦੇ ਵਿੱਚ ਵੀ ਵਰਕਰ ਆ ਉਹਨੂੰ ਵੀ ਪਾਰਟੀ ਚੁੱਕ ਕੇ ਪ੍ਰਧਾਨ ਬਣਾ ਸਕਦੀ ਹੈ। ਸੋ ਇਹਦੇ ਲਈ ਮੈਂ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ। ਜ਼ਿਲ੍ਹੇ ਲੈਵਲ ਤੇ ਅਸੀਂ ਮੀਟਿੰਗਾਂ ਸ਼ੁਰੂ ਕਰ ਦਾਂਗੇ ਉਨੱਤੀ ਤਰੀਕ ਨੂੰ ਇੱਕ ਵੱਡਾ ਇਜਲਾਸ ਕਰਕੇ। ਉਸ ਤੋਂ ਬਾਅਦ ਅਸੀਂ ਹਰ ਪਿੰਡ ਦੇ ਵਿੱਚ ਜਾਵਾਂਗੇ, ਹਰ ਵਰਕਰ ਨੂੰ ਮਿਲਾਂਗੇ, ਉਹਨਾਂ ਦਾ ਜਿਹੜਾ ਸਰਕਾਰ ਦਰਬਾਰੇ ਰਾਬਤਾ ਕਾਇਮ ਕਰਾਵਾਂਗੇ, ਉਹਨਾਂ ਦੇ ਕੰਮ ਕਰਾਵਾਂਗੇ, ਉਹਨਾਂ ਨੂੰ ਤਗੜਾ ਕਰਾਂਗੇ ਤਾਂ ਕਿ ਜਿਹੜੇ ਸਾਡੇ ਸੱਤੇ ਦੇ ਸੱਤੇ ਹਲਕੇ ਆ ਅਸੀਂ ਜਿੱਤ ਗਏ, ਕਿਉਂਕਿ ਵਰਕਰ ਜਿਹੜੀ ਆ ਉਹ ਪਾਰਟੀ ਦੀ ਰੀੜ੍ਹ ਦੀ ਹੱਡੀ ਆ ਤੇ ਲੋਕਤੰਤਰ ਦੇ ਵਿੱਚ ਜਿਹੜੇ ਲੋਕ ਰੱਬ ਹੁੰਦੇ ਨੇ ਤੇ ਪਾਰਟੀ ਦੇ ਵਿੱਚ ਵਰਕਰ ਰੱਬ ਹੁੰਦੇ ਨੇ। ਅਸੀਂ ਇਹ ਸੋਚ ਨਾਲ ਬਹੁਤ ਜਿਹੜਾ ਵਾ ਉਹ ਅਸੀਂ ਐਗਰੀ ਕਰਦੇ ਹਾਂ। ਸੋ ਅਸੀਂ ਇਹੋ ਸੋਚ ਨੂੰ ਤਗੜਾ ਕਰਨਾ, ਇਹੋ ਆਪਣੇ ਵਰਕਰ ਤਗੜੇ ਕਰਨੇ ਆ, ਉਹ ਲੋਕਾਂ ਦੇ ਵਿੱਚ ਜਾਣਗੇ, ਲੋਕਾਂ ਦੇ ਕੰਮ ਕਰਾਉਣਗੇ ਤੇ ਲੋਕਾਂ ਨੂੰ ਸੱਚੀ ਲੱਗੂਗਾ ਕਿ ਇੱਕ ਬਹੁਤ ਹੀ ਵਧੀਆ ਸਰਕਾਰ ਚੱਲ ਰਹੀ ਆ, ਤਾਂ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਸੱਤੇ ਦੇ ਸੱਤੇ ਹਲਕੇ ਜਿਹੜੇ ਆ ਉਹ ਜਿੱਤ ਕੇ।
ਤੁਸੀਂ ਤੁਸੀਂ ਕਿਹਾ ਕਿ ਬੜੇ
ਇੱਕ ਆਮ ਘਰ ਦਾ ਹੋਣਾ, ਮਤਲਬ ਵੀ ਮੇਰੇ ਫਾਦਰ ਸਾਹਿਬ ਐਸਡੀਓ ਰਿਟਾਇਰ ਨੇ, ਮਦਰ ਮੇਰੇ ਗਵਰਨਮੈਂਟ ਲੈਕਚਰਰ ਰਿਟਾਇਰ ਨੇ, ਬਟ ਇਹ ਆ ਕਿ ਇੱਕ ਆਮ ਘਰ ਦੇ ਵਿੱਚ ਇੱਕ ਸਾਡਾ ਕੋਈ ਸਿਆਸੀ ਜੀਵਨ ਦੇ ਨਾਲ ਕੋਈ ਲੈਣ ਦੇਣ ਨਹੀਂ ਸੀਗਾ, ਬਟ ਉਹਨਾਂ 'ਚ ਬਹੁਤ ਖੁਸ਼ੀ ਆ, ਉਹਨਾਂ ਨੂੰ ਵਧੀਆ ਲੱਗਦਾ ਕਿ ਜਦੋਂ ਹੁਣ ਉਹਨਾਂ ਦੇ ਪੁੱਤ ਦਾ ਨਾਮ ਉਹਨਾਂ ਦੇ ਜਿਹੜੇ ਕਲੀਗਸ ਨੇ ਉਹਨਾਂ ਨੂੰ ਪੁੱਛਦੇ, ਅੱਛਾ ਤੁਹਾਡਾ ਮੁੰਡਾ ਜ਼ਿਲ੍ਹਾ ਪ੍ਰਧਾਨ ਬਣ ਗਿਆ ਜੀ, ਹੈ ਨਾ ਜੀ। ਸੋ ਬੜੀ ਖੁਸ਼ੀ ਦੀ ਗੱਲ ਆ ਜਦੋਂ ਸਾਡੇ ਤੁਹਾਡੇ ਮਾਪਿਓ ਦਾ ਜਿਹੜਾ ਸਿਰ ਆ ਉਹ ਤੁਹਾਡੇ ਕਰਕੇ ਜੇ ਉੱਚਾ ਹੁੰਦਾ, ਤੇ ਹੋਰ ਇੱਕ ਪੁੱਤ ਲਈ ਇਹ ਤੋਂ ਵੱਡੀ ਮੇਰੇ ਹਿਸਾਬ ਨਾਲ ਇਸ ਦੁਨੀਆ ਦੇ ਵਿੱਚ ਕੋਈ ਚੀਜ਼ ਨਹੀਂ ਹੋ ਸਕਦੀ ਕਿ ਜੇ ਉਹਦੇ ਮਾਪਿਓ ਉਹਦੇ ਤੋਂ ਖੁਸ਼ ਨੇ ਤੇ ਉਹਦੇ ਮਾਪਿਓ ਉੱਤੇ ਮਾਣ ਕਰਦੇ ਨੇ।
ਜੀ।